ਜਿਹਦੇ ਆਪਾਂ ਇਸ ਵੇਲੇ ਰਾਵੀ ਦਰਿਆ ਦੇ ਕੰਢੇ ਤੇ ਖੜੇ ਆ, ਘੋਨੇਵਾਲ ਪੁਲ ਦੇ ਉੱਤੇ। ਅੱਜ ਜਿਹੜਾ ਮਤਲਬ ਅਹ, ਪਿੱਛੋਂ ਪਤਾ ਲੱਗਾ ਕਿ ਪਾਣੀ ਜਿਹੜਾ ਦਰਿਆ ਦੇ ਵਿੱਚ ਕਾਫੀ ਛੱਡ ਦਿੱਤਾ ਗਿਆ, ਸਾਡੇ ਇੱਥੇ ਪਹੁੰਚਣ ਵਾਲਾ। ਉਹਦੇ ਕਰਕੇ ਸਾਰੇ ਅਫਸਰ, ਐਸਡੀਐਮ ਸਾਹਿਬ, ਸਾਰਿਆਂ ਨੂੰ, ਤਹਿਸੀਲਦਾਰ ਸਾਹਿਬ ਨੂੰ, ਸਭ ਨੂੰ ਨਾਲ ਲੈ ਕੇ ਆਏ ਸੀਗੇ, ਕਿਉਂਕਿ ਹਰ ਵਾਰ ਸਾਡਾ ਇੱਥੇ ਨੁਕਸਾਨ ਹੋ ਜਾਂਦਾ। ਅਗਲੇ ਪਾਸੇ ਜਿੰਨੇ ਸਾਡੇ ਕਿਸਾਨਾਂ ਦੀਆਂ ਫਸਲਾਂ ਉਹ ਖਰਾਬ ਹੋ ਜਾਂਦੀਆਂ ਜਦੋਂ ਪਾਣੀ ਚੜ੍ਹਦਾ। ਤੇ ਅੱਜ ਵੀ ਸਾਨੂੰ ਜਿੰਨਾ ਪਾਣੀ ਛੱਡਿਆ, ਇਹ ਮਤਲਬ ਜਿਹੜਾ ਕੋਈ ਫਸਲਾਂ ਦਾ ਨੁਕਸਾਨ ਜਿਹੜਾ ਹੋ ਸਕਦਾ। ਪਰਮਾਤਮਾ ਕਰੇ, ਬਾਬਾ ਬੁੱਢਾ ਸਾਹਿਬ ਕਰਨ ਕਿ ਕਿਰਪਾ ਰਵੇ। ਪਰ ਜੋ ਰਿਪੋਰਟ ਆਈ ਆ, ਜੋ ਪਾਣੀ ਸ਼ਾਮ ਤੱਕ ਛੱਡਿਆ ਜਾਣਾ, ਸਵੇਰ ਤੱਕ ਪਾਣੀ ਜਿਹੜਾ ਇੱਥੇ ਪਹੁੰਚ ਜਾਣਾ। ਉਹਦੇ ਅਗਾਊਂ ਆਪਾਂ ਦੇਖਣ ਆਏ ਸੀਗੇ ਕਿ ਜਿਹੜੀ ਜਿਹੜੀ ਚੀਜ਼ ਦੀ ਲੋੜ ਆ। ਡਾਕਟਰ ਸਾਹਿਬ ਨਾਲ ਲਿਆਂਦੇ ਆ, ਡੰਗਰਾਂ ਵਾਲੇ ਹਸਪਤਾਲ ਵਾਲੇ ਡਾਕਟਰ ਲਿਆਂਦੇ ਆ, ਬੰਦਿਆਂ ਵਾਲੇ ਲਿਆਂਦੇ ਆ, ਸਾਰਿਆਂ ਨੂੰ ਲਿਆਂਦਾ ਕਿ ਆਪੋ ਆਪਣਾ ਪ੍ਰਬੰਧ ਜਿਹੜਾ ਦਵਾਈਆਂ ਵਗੈਰਾ ਦਾ ਕਰਕੇ ਰੱਖਣ, ਜੇ ਆਪਾਂ ਨੂੰ ਲੋੜ ਪੈ ਜੇ ਤਾਂ ਉਸ ਹਿਸਾਬ ਨਾਲ ਆਪਾਂ ਆਪਣੀ ਜਨਤਾ ਦੀ ਜਿਹੜੀ ਆ ਹੈਲਪ ਕਰ ਸਕੀਏ। ਸਰਕਾਰ ਦੀ ਡਿਊਟੀ ਹੈ ਕਿ ਜਾਨ ਮਾਲ ਦੀ ਸੁਰੱਖਿਆ ਕਰਨੀ, ਜਿਹੜੀ ਸਾਡਾ ਪਹਿਲਾ ਜਿਹੜਾ ਫਰਜ਼ ਹੈ, ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਦੀ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਤੇ ਫਸਲ ਜਿਹੜੀ ਹੈ ਜੇ ਕਿਸੇ ਦੀ ਤਬਾਹ ਹੁੰਦੀ ਹੈ ਤਾਂ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗਿਰਦਾਵਰੀ ਦਾ ਆਰਡਰ ਕੀਤਾ। ਉਹ ਨਾਲੋਂ ਨਾਲ ਤਹਿਸੀਲਦਾਰ ਸਾਹਿਬ ਨੂੰ ਨਾਲ ਲਿਆਂਦਾ ਔਰ ਨਾਲੋਂ ਨਾਲ ਹੀ ਗਿਰਦਾਵਰੀ ਜਿਹੜੀ ਕਰਾਂਗੇ, ਤਾਂ ਜੋ ਜੇ ਕਿਸੇ ਭਰਾ ਦੀ ਫਸਲ ਜਿਹੜੀ ਆ ਖਰਾਬ ਹੋ ਜਾਂਦੀ ਆ ਤਾਂ ਉਹਨੂੰ ਜਿਹੜਾ ਆਪਾਂ ਉਹਦਾ ਮੁਆਵਜ਼ਾ ਬਣਦਾ ਜਿਹੜਾ ਦਿਆਂਗੇ। ਮੇਰੇ ਕਹਿਣ ਦਾ ਮਤਲਬ ਕਿ ਹਰ ਪੱਖੋਂ ਅਸੀਂ ਜਿਹੜੇ ਆ ਉਹ ਇਹਦੇ ਪ੍ਰਬੰਧ ਜਿਹੜੇ ਆ ਕੀਤੇ।
ਸਰ, ਇਸ ਤੋਂ ਪਹਿਲਾਂ ਪਾਣੀ ਜਿਹੜਾ ਛੱਡਿਆ ਗਿਆ, ਉਹਦੇ ਕਾਫੀ ਫਸਲਾਂ ਪ੍ਰਭਾਵਿਤ ਹੋਈਆਂ, ਕਿ ਉਹਨਾਂ ਦਾ ਕੋਈ ਦੇਖ ਦੇਖ ਰੇਖ ਕੀਤੀ ਹੈ ਜੀ ਹੁਣ ਤੱਕ?
ਨਹੀਂ ਜੀ, ਉਹਨਾਂ ਦੀ ਗਿਰਦਾਵਰੀ ਹੋਈ- ਹੋਊਗੀ ਹੁਣ। ਉਹ ਸੀਐਮ ਸਾਹਿਬ ਨੇ ਆਰਡਰ ਕਰਤੇ ਆ ਸਾਰੇ ਪੰਜਾਬ 'ਚ ਹੀ, ਇੱਥੇ ਵੀ ਕਰਤੇ ਆ। ਮੈਂ ਕਹਿ ਦਿੱਤਾ ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਕਿ ਉਹ ਵੀ ਗਿਰਦਾਵਰੀ ਜਿਹੜੀ ਪਹਿਲਾਂ ਪਾਣੀ ਆਇਆ ਉਹ ਵੀ ਜਿਹੜਾ ਕੀਤੀ ਜਾਵੇ, ਉਹਦਾ ਵੀ ਜਿੰਨਾ ਜਿੰਨਾ ਨੁਕਸਾਨ ਹੋਇਆ ਉਹ ਹੋਣਾ ਚਾਹੀਦਾ। ਇੱਕ ਵਾਰ ਜਿਹੜਾ ਸਾਡੇ ਇੱਥੇ ਜਿਹੜਾ ਨੁਕਸਾਨ ਹੋ ਜਾਂਦਾ, ਸਾਡਾ ਗੰਨਾ ਆ, ਕਮਾਦ ਆ ਸਾਡਾ, ਉਹ ਕਿਸੇ ਮੁਆਵਜ਼ੇ ਦੇ ਵਿੱਚ ਆਉਂਦਾ ਨਹੀਂ। ਪਿਛਲੀ ਵਾਰੀ ਬੜੀ ਕੋਸ਼ਿਸ਼ ਕੀਤੀ ਸੀ। ਐਤਕਾਂ ਵੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ, ਕੇਂਦਰ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਜਿਹੜਾ ਗੰਨਾ ਹੈ, ਇਹ ਵੀ ਸਾਡੇ ਕਿਸਾਨਾਂ ਦਾ ਇੱਕ ਬਹੁਤ ਵੱਡੀ ਜਿਹੜੀ ਫਸਲ ਹੈ, ਤੇ ਜੇ ਉਹ ਹੜ੍ਹ ਦੇ ਪਾਣੀ ਦੇ ਨਾਲ, ਦਰਿਆ ਦੇ ਪਾਣੀ ਦੇ ਨਾਲ ਖਰਾਬ ਹੁੰਦੀ ਹੈ ਤਾਂ ਉਹਦਾ ਵੀ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ, ਕਿਉਂਕਿ ਇਹ ਸੈਂਟਰ ਦਾ ਜ਼ਿਆਦਾ ਮਹਿਕਮਾ ਦਾ ਕੰਮ ਹੈ। ਪਿਛਲੀ ਵਾਰ ਵੀ ਸੈਂਟਰ ਨੇ ਇਹਦੇ ਤੇ ਜ਼ਿਆਦਾ ਸਾਨੂੰ ਆਗਿਆ ਨਹੀਂ ਦਿੱਤੀ, ਕਿਉਂਕਿ ਇੱਥੇ ਸਾਡੇ ਇਹ ਪਾਸੇ ਜੋ ਪਾਣੀ ਚੜ੍ਹਦਾ ਤੇ ਬਹੁਤ ਸਾਰੀਆਂ ਸਾਡੀਆਂ ਕਿਸਾਨਾਂ ਦੀਆਂ ਜ਼ਮੀਨਾਂ ਜਿੱਥੇ ਗੰਨਾ ਲੱਗਾ, ਉਹ ਗੰਨਾ ਜਿਹੜਾ ਖਰਾਬ ਹੋ ਜਾਂਦਾ। ਸੋ ਉਹਦੇ ਵਾਸਤੇ ਵੀ ਮਤਲਬ ਜਿਹੜਾ ਉਹ ਐਤਕਾਂ ਫਿਰ ਦੁਬਾਰਾ ਬੇਨਤੀ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਮਤਲਬ ਜਿਹੜਾ ਉਹਦਾ ਵੀ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ। ਮਤਲਬ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਨੁਕਸਾਨ ਹੁੰਦਾ ਤਾਂ ਆਪਾਂ ਹਰ ਤਰ੍ਹਾਂ ਦਾ ਉਹਦਾ ਮਤਲਬ ਕਰਾਂਗੇ। ਉਹ ਉਹਦੇ ਵਾਸਤੇ ਆਏ ਸੀ।
ਸਰ, ਜੇ ਵੱਲੋਂ ਹਰ ਬੜਾ ਕੇ ਕੋਈ ਹਾਲਾਤ ਬਣਦੇ ਤੇ ਸਰ ਕਿੰਨੇ ਕੁ ਜਿਹੜੇ ਕੰਟਰੋਲ ਰੂਮ ਜਿਹੜੇ ਸਥਾਪਿਤ ਕੀਤੇ ਗਏ ਹੁਣ ਤੱਕ?
ਨਹੀਂ ਨਹੀਂ, ਸਭ ਸਾਰੇ ਅਸੀਂ ਪ੍ਰਬੰਧ ਕੀਤੇ ਆ, ਤਾਂ ਹੀ ਅੱਜ ਐਡਵਾਂਸ ਆ ਗਏ। ਅਸੀਂ ਸਾਰੇ ਹੀ ਮਤਲਬ ਜਿਹੜੇ ਪ੍ਰਬੰਧ ਕੀਤੇ ਆ ਟੋਟਲੀ, ਜਿੱਥੇ ਵੀ ਲੋੜ ਪਊਗੀ ਉਸੇ ਲਈ ਹਾਜ਼ਰ ਹੋ ਜਾਵਾਂਗੇ, ਤੁਸੀਂ ਬੁਲਾਓ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਫਿਰ ਦੁਬਾਰਾ ਪਾਣੀ ਛੱਡਣ ਦਾ ਜਿਹੜਾ ਸ਼ੰਕਾ ਜਤਾਇਆ ਜਾ ਰਿਹਾ ਹੈ?
ਅੱਜ ਹੀ ਸਾਡੇ ਹਲਕੇ ਦੇ ਜੋ ਐਮਐਲਏ ਸਾਹਿਬ, ਮੰਤਰੀ ਸਾਹਿਬ ਸਾਡੇ ਘੋਨੇਵਾਲ ਪਿੰਡ ਵਿੱਚ ਪਹੁੰਚੇ। ਹੁਣ ਆਪਾਂ ਰਾਵੀ ਦਰਿਆ ਦੇ ਬ੍ਰਿਜ ਦੇ ਉੱਪਰ ਖੜੇ ਹਾਂ। ਸਾਡੇ ਅਜਨਾਲੇ ਦੇ ਐਸਡੀਐਮ ਸਾਹਿਬ ਵੀ ਪਹਿਲਾਂ ਆਏ ਨੇ, ਹੁਣ ਵੀ ਇੱਥੇ ਮੌਜੂਦ ਨੇ। ਤਹਿਸੀਲਦਾਰ ਸਾਹਿਬ, ਬੀਡੀਓ ਸਾਹਿਬ ਸਾਰੇ ਆਏ ਨੇ ਤੇ ਉਹਨਾਂ ਨੇ ਦੱਸਿਆ ਵਾ ਕਿ ਰਾਵੀ ਦਰਿਆ ਵਿੱਚ ਫਿਰ ਦੁਬਾਰਾ ਪਾਣੀ ਜਿਹੜਾ ਵਾ ਹੁਣ ਪੁਲ ਦੇ ਉੱ- ਆਪਣਾ ਜਿਹੜਾ ਸਾਡਾ ਰਣਜੀਤ ਸਾਗਰ ਡੈਮ ਆ ਉਸ ਤੋਂ ਛੱਡਿਆ ਗਿਆ ਵਾ ਤੇ ਐਰਕਾ ਪਾਣੀ ਜਿਹੜਾ ਵਾ ਕਹਿੰਦੇ ਵੀ ਅੱਗੇ ਨਾਲੋਂ ਵੱਧ ਹੋਵੇਗਾ। ਪਰ ਅਸੀਂ ਪ੍ਰਮਾਤਮਾ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਮਹਾਰਾਜ ਅੱਗੇ ਵੀ ਸਾਡੇ ਫਸਲਾਂ ਤੇ ਹਰ ਚੀਜ਼ ਤੇ ਜਿਹੜਾ ਤਾਂ ਮਿਹਰ ਭਰਿਆ ਹੱਥ ਰੱਖਿਆ ਵਾ, ਹੁਣ ਵੀ ਇਸੇ ਤਰ੍ਹਾਂ ਜਿਹੜਾ ਵਾ ਉਹ ਮਿਹਰ ਭਰਿਆ ਹੱਥ ਰੱਖਿਓ। ਅਸੀਂ ਧੰਨਵਾਦ ਹਾਂ ਆਪਣੇ ਮੰਤਰੀ ਸਾਹਿਬ ਦਾ ਵੀ ਕਿ ਜਿਹੜਾ ਉਹ ਸਾਡਾ ਪਹਿਲਾਂ ਹੀ ਪਤਾ ਲੈਣ ਆਉਂਦੇ ਨੇ ਤੇ ਗੁਰੂ ਮਹਾਰਾਜ ਉਹਨਾਂ ਦੇ ਵੀ ਕਿਰਪਾ ਰੱਖੇ ਤੇ ਸਾਰੇ ਅਫਸਰਾਂ ਦੇ ਵੀ ਕਿਰਪਾ ਰੱਖੇ ਤੇ ਸਾਡੇ ਤੇ ਵੀ ਕਿਰਪਾ ਰੱਖੇ ਤੇ ਮਹਾਰਾਜ ਸਮਾਂ ਜਿਹੜਾ ਸਭ ਤੋਂ ਵਧੀਆ ਜਿਹੜਾ ਸਮਾਂ ਵਾ ਉਹ ਲੰਘੇ ਜੀ।
ਧਾਲੀਵਾਲ ਸਾਹਿਬ, ਕੀ ਵਿਸ਼ਵਾਸ ਦਵਾਇਆ ਗਿਆ ਸਰਹੱਦੀ ਲੋਕਾਂ ਨੂੰ?
ਧਾਲੀਵਾਲ ਸਾਹਿਬ ਨੇ ਵਿਸ਼ਵਾਸ ਦਵਾਇਆ ਵਾ ਕਿ ਜੋ ਵੀ ਤੁਹਾਡੇ ਫਸਲਾਂ ਪਹਿਲਾਂ ਖਰਾਬ ਹੋਈਆਂ ਨੇ ਉਹਦੀ ਤੁਰੰਤ ਜਿਹੜੀ ਆ ਗਿਰਦਾਵਰੀ ਦੇ ਹੁਕਮ ਹੁਣੇ ਐਸਡੀਐਮ ਸਾਹਿਬ ਇੱਥੇ ਸੀ, ਉਹਨਾਂ ਨੂੰ ਵੀ ਕਿਹਾ ਵਾ ਤੇ ਉਹ ਕਰਕੇ ਜਿਹੜਾ ਜੋ ਵੀ ਜਿਸ ਦਾ ਨੁਕਸਾਨ ਹੋਇਆ ਵਾ ਉਹ ਜਿਹੜਾ ਤੁਹਾਨੂੰ ਨੁਕਸਾਨ ਦਵਾਇਆ ਜਾਵੇਗਾ। ਪਰ ਅਸੀਂ ਪ੍ਰਮਾਤਮਾ ਅੱਗੇ ਬੇਨਤੀ ਕ- ਇਹ ਆਪਣਾ ਅਰਦਾਸ ਕਰਦੇ ਹਾਂ ਕਿ ਜੋ ਆਪਾਂ ਕਿਸਾਨ ਜੋ ਫਸਲਾਂ ਚਾਹੇ ਹੋਰ ਜੋ ਵੀ ਆਪਾਂ ਬੀਜਦੇ ਹਾਂ ਉਹ ਪ੍ਰਮਾਤਮਾ ਚੰਗੀਆਂ ਰੱਖੇ ਤਾਂ ਕਿ ਸਾਨੂੰ ਕਿਸੇ ਚੀਜ਼ ਦੀ ਵੀ ਲੋੜ ਨਾ ਪਵੇ, ਆਪਣੀ ਮਿਹਨਤ ਕੀਤੀ ਦਾ ਜਿਹੜਾ ਵਾ ਉਹ ਹੀ ਮੁੱਲ ਮਿਲੇ ਤਾਂ ਬਹੁਤ ਵਧੀਆ ਵਾ। ਸੋ ਪਾਣੀ ਦਾ ਡਰ ਤਾਂ ਹੁੰਦਾ ਹੀ ਹੈ ਜੀ। ਐਰਕਾਂ ਦੱਸ ਰਹੇ ਨੇ ਅੱਗੇ ਪਿਛਲੀ ਵਾਰ ਤੇ ਜਿਹੜਾ ਸੀ ਉਹ ਬਰਸਾਤਾਂ ਦਾ ਪਾਣੀ ਜਿਹੜਾ ਆਇਆ ਸੀ, ਐਰਕਾਂ ਜਿਹੜਾ ਵਾ ਡੈਮ ਤੋਂ ਛੱਡਿਆ ਗਿਆ ਵਾ ਤੇ ਰਾਤ ਕਹਿੰਦੇ ਹੋਰ ਵੀ ਸੰਭਾਵਨਾ ਵਾ ਛੱਡਣ ਦੀ, ਤੇ ਫਿਰ ਵੀ ਸਾਨੂੰ ਉਹਨਾਂ ਨੇ ਆ ਕੇ ਅਗਾਹ ਕਰ ਦਿੱਤਾ ਵਾ ਆਪਣੇ ਜਿਹੜੇ ਨੀਵੇਂ ਨੇ ਨੀਵੇਂ ਥਾਵਾਂ ਤੇ ਕੋਈ ਆਪਣੀਆਂ ਮੋਟਰਾਂ ਚਾਹੇ ਡੰਗਰ ਆ ਉਹ ਆਪਣੇ ਸੁਰੱਖਿਆ ਸਥਾਨ ਤੇ ਲੈ ਜਾਓ ਜੀ।
ਸੀਜ਼ਨ ਤੋਂ ਬਾਅਦ ਕਰਦੇ ਆ ਉਹਨਾਂ ਨੂੰ।
ਇਹਨਾਂ ਸੱਦ ਕੇ ਉਹਨਾਂ ਸਮਝਾਇਆ ਵੀ ਬਾਜੇਗਾ ਤੁਹਾਡਾ ਵੀ ਫਾਇਦਾ ਵਾ ਤੇ ਆਪਣਾ ਜ਼ਿਮੀਂਦਾਰਾਂ ਦਾ ਵੀ ਫਾਇਦਾ।
ਉਹਨਾਂ ਜ਼ਮੀਨ ਕਿੰਨੀ ਹੈ?
ਬਸ ਕਿੱਲਾ ਦੋ ਕਿੱਲੇ ਉਹ ਉਹਨਾਂ ਦਾ ਥੋੜਾ ਜਿਹਾ ਵਿੱਚ ਕੋਈ ਕਨਾਲ ਦੋ ਕਨਾਲ ਹੋਣਾ ਬਸ, ਇਹਦੋਂ ਵੱਧ ਨਹੀਂ।
ਇਹਦਾ ਰਹਿ ਔਰ ਜਲਦੀ ਕਰੋ। ਇਹ ਸਾਹਿਬ ਦਾ ਵੀ ਕਰਨਾ ਤਾਂ ਉਹਨਾਂ ਦਾ ਪਸੀ ਯਾਤਰਾ ਵੀ ਕਰਨੀ ਹੈ, ਠੀਕ ਹੈ ਜੀ। ਉਹਦਾ ਆਪਣਾ ਚਾਰੂ ਪੂਰੇ ਦਾ ਅਗਲਾ ਦਾ ਇਹ ਲੋੜ ਪਈ। ਆਓ ਜੀ, ਆ ਜਾਓ, ਆ ਜਾਓ,
ਤੁਸੀਂ ਪਿੱਛੇ ਹੋ ਜਾ।
ਆਓ।
ਸਰ ਅੱਗੇ ਆਇਓ ਸਰ, ਖੋਲ ਜਾਓ, ਤਹਿਸੀਲਦਾਰ ਸਾਹਿਬ ਨੂੰ ਅੱਗੇ ਆਓ।
ਆ ਗਏ ਸਾਰੇ ਯਾਰ, ਆ ਗਏ।
ਇੱਧਰ ਨਾਲ ਆ ਜਾਓ।
ਘਰ ਦੇ ਨੇ ਮਾਰਦੇ ਉਹ ਸਾਲੇ ਕਹਿੰਦੇ ਨੇ ਜਾ ਹੀ ਨਾ ਮੈਂ ਉਹ ਦੱਸਾਂ ਕਿ ਜਿਹੜਾ ਬੰਦਾ ਜ਼ਿਆਦਾ ਮਾੜਾ ਜਿਹਾ ਹੋਵੇ ਚੱਜ ਦੀ ਗੱਲ।
ਇਹ ਤੇ ਅੱਗੇ ਸਾਲ ਬਾਅਦ ਬੰਦਾ ਲੈ ਲੈਂਦਾ ਜੇ ਕਿਦਾ।
ਜਾਂ ਮੈਨੂੰ ਪਤਾ ਜਿੰਨਾ ਦਰਿਆ 'ਚ ਪਾਣੀ ਵਗਦਾ, ਇਹੋ ਬੰਦੇ ਆਪੋ ਆਪਣਾ ਕਾਨ ਭਰ ਕੇ ਲੈ ਜਾਂਦੇ, ਸਾਲਾ ਪਾਣੀ ਮੁੱਕ ਜਾਂਦਾ।
ਢਿੱਲੇ ਢੁੱਲੇ ਕਰਦਾ ਰਹਿੰਦਾ ਕੋਈ ਲੱਗਦਾ।